ਦੋਸਤੋ, ਜ਼ਿੰਦਗੀ ਵਿੱਚ ਮੁਸ਼ਕਲ ਵਕਤ ਆਉਣਾ ਕੋਈ ਅਜੀਬ ਗੱਲ ਨਹੀਂ। ਹਰ ਇਨਸਾਨ ਨੂੰ ਕਦੇ ਨਾ ਕਦੇ ਅਜਿਹੇ ਦਿਨ ਦੇਖਣੇ ਪੈਂਦੇ ਨੇ ਜਦੋਂ ਸਭ ਕੁਝ ਟੁੱਟਦਾ ਹੋਇਆ ਲੱਗਦਾ ਹੈ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਇਹੀ ਮੁਸ਼ਕਲ ਵਕਤ ਸਾਨੂੰ ਕਿਵੇਂ ਮਜ਼ਬੂਤ ਬਣਾਉਂਦਾ ਹੈ? ਚਲੋ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਦੇ ਹਾਂ ਕਿ ਕਿਵੇਂ ਇਹ ਦਰਦ, ਇਹ ਹਾਰ, ਇਹ ਤਕਲੀਫ ਅਸਲ ਵਿੱਚ ਸਾਡੀ ਸਭ ਤੋਂ ਵੱਡੀ ਤਾਕਤ ਬਣ ਜਾਂਦੇ ਨੇ। ਮੁਸ਼ਕਲ ਵਕਤ ਹਰ ਇਨਸਾਨ ਦੀ ਜ਼ਿੰਦਗੀ ਦਾ ਹਿੱਸਾ ਹੁੰਦਾ ਹੈ। ਇਹ ਸਾਨੂੰ ਰੋਕਣ ਲਈ ਨਹੀਂ, ਸਗੋਂ ਸਾਨੂੰ ਮਜ਼ਬੂਤ ਬਣਾਉਣ ਲਈ ਆਉਂਦਾ ਹੈ। ਜਿਵੇਂ ਸੋਨਾ ਅੱਗ ਵਿੱਚ ਪਿਘਲ ਕੇ ਹੀ ਖਾਲਿਸ ਬਣਦਾ ਹੈ, ਉਹੋ ਜਿਹੇ ਇਨਸਾਨ ਮੁਸ਼ਕਲਾਂ ਵਿੱਚੋਂ ਲੰਘ ਕੇ ਹੀ ਸੱਚਮੁੱਚ ਕਾਬਲ ਬਣਦੇ ਨੇ। ਉਦਾਹਰਨ ਦੇ ਤੌਰ ਤੇ ਇੱਕ ਕਿਸਾਨ ਦੀ ਫਸਲ ਸੁੱਕ ਜਾਂਦੀ ਹੈ। ਉਸ ਸਮੇਂ ਉਹਨੂੰ ਲੱਗਦਾ ਹੈ ਕਿ ਸਭ ਖਤਮ ਹੋ ਗਿਆ ਹੈ, ਪਰ ਉਹੀ ਕਿਸਾਨ ਅਗਲੀ ਵਾਰੀ ਹੋਰ ਮਿਹਨਤ ਕਰਦਾ ਹੈ, ਹੋਰ ਸਾਵਧਾਨ ਰਹਿੰਦਾ ਹੈ ਅਤੇ ਹੋਰ ਵਧੀਆ ਫਸਲ ਉਗਾ ਲੈਂਦਾ ਹੈ। ਜਦੋਂ ਹਾਲਾਤ ਸਾਡੇ ਖਿਲਾਫ ਹੁੰਦੇ ਨੇ, ਸਾਨੂੰ ਸਬਰ ਕਰਨਾ ਸਿੱਖਣਾ ਪੈਂਦਾ ਹੈ। ਇਹੀ ਸਬਰ ਸਾਨੂੰ ਬਾਅਦ ਵਿੱਚ ਵੱਡੀਆਂ ਕਾਮਯਾਬੀਆਂ ਦੇਣ ਲਈ ਤਿਆਰ ਕਰਦਾ ਹੈ। ਸਬਰ ਕਰਨਾ ਆਸਾਨ ਨਹੀਂ, ਪਰ ਜਿਹੜਾ ਇਨਸਾਨ ਮੁਸ਼ਕਲ ਵੇਲੇ ਧੀਰਜ ਰੱਖਦਾ ਹੈ, ਉਹਨੂੰ ਕੋਈ ਵੀ ਤਾਕਤ ਹਰਾ ਨਹੀਂ ਸਕਦੀ। ਮੈਂ ਤੁਹਾਡੇ ਨਾਲ ਇੱਕ ਨੌਜਵਾਨ ਦੀ ਕਹਾਣੀ ਪੇਸ਼ ਕਰਦੀ ਹਾਂ। ਇੱਕ ਨੌਜਵਾਨ ਆਪਣੀ ਪਹਿਲੀ ਨੌਕਰੀ ਵਿੱਚ ਫੇਲ ਹੋ ਗਿਆ। ਉਹਦੇ ਦੋਸਤ ਉਹਦਾ ਮਜ਼ਾਕ ਉਡਾਉਂਦੇ ਸਨ, ਪਰ ਉਸਨੇ ਹਾਰ ਨਹੀਂ ਮੰਨੀ। ਉਹਨੇ ਸਬਰ ਰੱਖਿਆ, ਆਪਣੇ ਆਪ ਤੇ ਵਿਸ਼ਵਾਸ ਰੱਖਿਆ ਅਤੇ ਇੱਕ ਦਿਨ ਉਹੀ ਨੌਜਵਾਨ ਆਪਣਾ ਬਿਜ਼ਨਸ ਖੜਾ ਕਰਕੇ ਸਭ ਦੇ ਅੱਗੇ ਨਿਕਲ ਗਿਆ। ਸੋ ਬਿਨਾਂ ਦਰਦ ਦੇ ਇਨਸਾਨ ਦੀ ਅਸਲੀ ਤਾਕਤ ਬਾਹਰ ਨਹੀਂ ਆਉਂਦੀ। ਜਿਵੇਂ ਜਿੰਮ ਵਿੱਚ ਭਾਰ ਚੁੱਕਣ ਨਾਲ ਸਾਡੀਆਂ ਮਾਸਪੇਸ਼ੀਆਂ ਵੱਧਦੀਆਂ ਹਨ, ਉਹੋ ਜਿਹੇ ਹੀ ਮੁਸ਼ਕਲ ਹਾਲਾਤ ਸਾਡੇ ਮਨ ਅਤੇ ਜਿਗਰੇ ਨੂੰ ਮਜ਼ਬੂਤ ਕਰਦੇ ਨੇ। ਦਰਦ ਦੇਣ ਵਾਲਾ ਵਕਤ ਅਸਲ ਵਿੱਚ ਸਾਡਾ ਟ੍ਰੇਨਰ ਹੁੰਦਾ ਹੈ। ਹਰ ਸਫਲ ਇਨਸਾਨ ਦੇ ਪਿੱਛੇ ਅਨੇਕਾਂ ਅਸਫਲਤਾਵਾਂ ਦੀ ਕਹਾਣੀ ਹੁੰਦੀ ਆ। ਮੁਸ਼ਕਲ ਵਕਤ ਸਾਨੂੰ ਦੱਸਦਾ ਹੈ ਕਿ ਕਿਹੜਾ ਰਾਹ ਗਲਤ ਹੈ ਤੇ ਕਿਹੜਾ ਠੀਕ। ਇਹ ਸਾਡਾ ਅਸਲੀ ਅਧਿਆਪਕ ਹੁੰਦਾ ਹੈ। ਉਦਾਹਰਨ ਦੇ ਤੌਰ ਤੇ ਥੋਮਸ ਐਡੀਸਨ ਨੇ ਜਦੋਂ ਬਿਜਲੀ ਦਾ ਬਲਬ ਬਣਾਉਣ ਦੀ ਕੋਸ਼ਿਸ਼ ਕੀਤੀ, ਉਹ ਹਜ਼ਾਰਾਂ ਵਾਰੀ ਫੇਲ ਹੋਇਆ। ਲੋਕਾਂ ਨੇ ਕਿਹਾ, ਤੂੰ ਫੇਲ ਹੋ ਗਿਆ, ਪਰ ਉਹਨੇ ਕਿਹਾ, ਮੈਂ ਹਜ਼ਾਰ ਤਰੀਕੇ ਲੱਭ ਲਏ ਹਨ ਜਿਹੜੇ ਕੰਮ ਨਹੀਂ ਕਰਦੇ। ਇਹੀ ਸੋਚ ਉਹਨੂੰ ਕਾਮਯਾਬੀ ਵੱਲ ਲੈ ਗਈ। ਮੁਸ਼ਕਲ ਹਾਲਾਤ ਸਾਡੇ ਮਨ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਨੇ। ਜਿਹੜਾ ਇਨਸਾਨ ਆਪਣੇ ਮਨ ਨੂੰ ਕਾਬੂ ਵਿੱਚ ਕਰ ਲੈਂਦਾ ਹੈ, ਉਹ ਹਰ ਹਾਲਾਤਾਂ ਨੂੰ ਜਿੱਤ ਲੈਂਦਾ ਹੈ। ਮਨ ਦੀ ਮਜ਼ਬੂਤੀ ਸਭ ਤੋਂ ਵੱਡਾ ਹਥਿਆਰ ਹੈ। ਜਿਵੇਂ ਦੋ ਭਰਾ ਇੱਕੋ ਜਿਹੇ ਗਰੀਬ ਪਰਿਵਾਰ ਵਿੱਚ ਪੈਦਾ ਹੋਏ। ਇੱਕ ਨੇ ਕਿਹਾ, ਮੈਂ ਕੁਝ ਨਹੀਂ ਕਰ ਸਕਦਾ, ਹਾਲਾਤ ਮੇਰੇ ਖਿਲਾਫ ਨੇ, ਤੇ ਦੂਜੇ ਨੇ ਕਿਹਾ ਕਿ ਮੈਂ ਆਪਣੇ ਹਾਲਾਤ ਬਦਲਾਂਗਾ। ਨਤੀਜਾ ਇਹ ਹੋਇਆ ਕਿ ਇੱਕ ਗਰੀਬ ਹੀ ਰਹਿ ਗਿਆ ਤੇ ਦੂਜਾ ਅਮੀਰ ਬਣ ਗਿਆ। ਮੁਸ਼ਕਲ ਵੇਲੇ ਇਨਸਾਨ ਦਾ ਹੌਸਲਾ ਹੀ ਉਹਨੂੰ ਅੱਗੇ ਵਧਾਉਂਦਾ ਹੈ। ਜਿਹੜਾ ਡਰ ਗਿਆ, ਉਹ ਹਾਰ ਗਿਆ, ਜਿਹੜਾ ਡਟਿਆ ਰਿਹਾ, ਉਹੀ ਜਿੱਤਿਆ। ਮੁਸ਼ਕਲ ਵਕਤ ਕਦੇ ਵੀ ਹਮੇਸ਼ਾ ਲਈ ਨਹੀਂ ਰਹਿੰਦਾ, ਪਰ ਮਜ਼ਬੂਤ ਇਨਸਾਨ ਹਮੇਸ਼ਾ ਲਈ ਰਹਿੰਦਾ ਹੈ। ਕੁਝ ਕੁ ਕਾਮਯਾਬ ਲੋਕਾਂ ਬਾਰੇ ਗੱਲ ਕਰਦੇ ਹਾਂ ਕਿ ਉਹ ਕਿਵੇਂ ਕਾਮਯਾਬ ਹੋਏ। ਜਿਵੇਂ ਇਬਰਾਹਿਮ ਲਿੰਕਨ ਕਈ ਵਾਰੀ ਚੋਣਾਂ 'ਚ ਹਾਰਿਆ, ਬਿਜ਼ਨਸ ਫੇਲ ਹੋਇਆ, ਪਰ ਇੱਕ ਦਿਨ ਅਮਰੀਕਾ ਦਾ ਰਾਸ਼ਟਰਪਤੀ ਬਣਿਆ। ਨੈਲਸਨ ਮੰਡੇਲਾ ਸਤਾਈ ਸਾਲ ਜੇਲ੍ਹ 'ਚ ਬਿਤਾਏ, ਪਰ ਹਾਰ ਨਹੀਂ ਮੰਨੀ, ਅਖੀਰ ਦੱਖਣੀ ਅਫਰੀਕਾ ਨੂੰ ਆਜ਼ਾਦੀ ਦਿੱਤੀ। ਬਾਬਾ ਨਾਨਕ ਦੀ ਸਿੱਖਿਆ: ਉਹ ਸਾਨੂੰ ਸਿਖਾਉਂਦੇ ਹਨ ਕਿ ਹਾਲਾਤ ਕਿਵੇਂ ਵੀ ਹੋਣ, ਸੱਚਾਈ ਅਤੇ ਹਿੰਮਤ ਨਾਲ ਡਟੇ ਰਹੋ। ਮੁਸ਼ਕਲ ਵਕਤ ਸਾਨੂੰ ਤਿਆਰ ਕਰਦਾ ਹੈ ਵੱਡੀ ਜ਼ਿੰਮੇਵਾਰੀਆਂ ਵੱਡੀਆਂ ਜ਼ਿੰਮੇਵਾਰੀਆਂ ਲਈ। ਸਾਡੀ ਸੋਚ ਬਦਲਦਾ ਹੈ, ਸਾਨੂੰ ਹੋਰ ਵੀ ਹੁਸ਼ਿਆਰ ਬਣਾਉਂਦਾ ਹੈ। ਜਦੋਂ ਅਸੀਂ ਮੁਸ਼ਕਲ ਵੇਲੇ ਵਿੱਚੋਂ ਬਾਹਰ ਨਿਕਲਦੇ ਹਾਂ, ਅਸੀਂ ਨਵੇਂ ਇਨਸਾਨ ਬਣ ਕੇ ਨਿਕਲਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਵੀ ਸਾਨੂੰ ਮੁਸ਼ਕਲ ਵਕਤ ਦੇ ਵਿੱਚ ਮਜ਼ਬੂਤ ਕਿਵੇਂ ਬਣ ਕੇ ਰਹਿਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਪੋਜ਼ਿਟਿਵ ਸੋਚ ਰੱਖੋ, ਇਹ ਕਹੋ ਵੀ ਇਹ ਵੀ ਲੰਘ ਜਾਵੇਗਾ। ਨੰਬਰ ਦੋ, ਹੌਸਲੇ ਵਾਲੇ ਲੋਕਾਂ ਨਾਲ ਰਹੋ ਜਿਹੜੇ ਤੁਹਾਨੂੰ ਡਿੱਗਣ ਨਾ ਦੇਣ। ਨੰਬਰ ਤਿੰਨ, ਹਰ ਰੋਜ਼ ਛੋਟਾ ਕਦਮ ਚੁੱਕੋ, ਛੋਟੀਆਂ ਜਿੱਤਾਂ ਵੱਡੀ ਤਾਕਤ ਦਿੰਦੀਆਂ ਨੇ। ਨੰਬਰ ਚਾਰ, ਆਪਣੇ ਆਪ ਨਾਲ ਵਿਸ਼ਵਾਸ ਰੱਖੋ, ਕਿਉਂਕਿ ਜੇ ਤੁਸੀਂ ਆਪਣੇ ਆਪ ਤੇ ਵਿਸ਼ਵਾਸ ਨਹੀਂ ਕਰੋਗੇ, ਦੁਨੀਆ ਵੀ ਨਹੀਂ ਕਰੇਗੀ। ਨੰਬਰ ਪੰਜ, ਦੁਆ ਤੇ ਮਿਹਨਤ, ਮਤਲਬ ਵੀ ਰੱਬ ਤੇ ਭਰੋਸਾ ਅਤੇ ਆਪਣੀ ਮਿਹਨਤ ਕਦੇ ਫੇਲ ਨਹੀਂ ਜਾਂਦੀ। ਦੋਸਤੋ, ਯਾਦ ਰੱਖੋ, ਮੁਸ਼ਕਲ ਵਕਤ ਤੁਹਾਨੂੰ ਤੋੜਨ ਨਹੀਂ ਆਉਂਦਾ, ਉਹ ਤੁਹਾਨੂੰ ਨਵਾਂ ਬਣਾਉਣ ਆਉਂਦਾ ਹੈ। ਇਹ ਤੁਹਾਡੇ ਅੰਦਰ ਉਹ ਤਾਕਤ ਕੱਢਦਾ ਹੈ ਜੋ ਤੁਹਾਨੂੰ ਖੁਦ ਵੀ ਨਹੀਂ ਪਤਾ ਹੁੰਦੀ। ਜਿਵੇਂ ਰਾਤ ਤੋਂ ਬਾਅਦ ਸਵੇਰ ਆਉਂਦੀ ਹੈ, ਉਹੋ ਜਿਹੇ ਹੀ ਮੁਸ਼ਕਲ ਵਕਤ ਤੋਂ ਬਾਅਦ ਕਾਮਯਾਬੀ ਜ਼ਰੂਰ ਆਉਂਦੀ ਆ। ਜੇ ਇਹ ਵੀਡੀਓ ਤੁਹਾਡੇ ਦਿਲ ਨੂੰ ਛੂਹ ਗਈ ਹੈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਵਿੱਚ ਲਿਖੋ, ਤੁਹਾਡਾ ਸਭ ਤੋਂ ਮੁਸ਼ਕਲ ਵਕਤ ਕਿਹੜਾ ਸੀ ਜਿਸ ਨੇ ਤੁਹਾਨੂੰ ਮਜ਼ਬੂਤ ਬਣਾਇਆ। ਧੰਨਵਾਦ।